ਇੱਕ ਵਾਰ ਦੀ ਗੱਲ ਹੈ, ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਸਫ਼ਰ ਕਰ ਰਹੇ ਸਨ। ਰਾਹ ਵਿੱਚ ਉਹਨਾਂ ਨੂੰ ਇੱਕ ਪਿੰਡ ਮਿਲਿਆ। ਪਿੰਡ ਦੇ ਬਾਹਰ ਉਹਨਾਂ ਨੇ ਦੇਖਿਆ ਕਿ ਕੁਝ ਕਿਸਾਨ ਖੇਤਾਂ ਵਿੱਚ ਮਿਹਨਤ ਕਰ ਰਹੇ ਸਨ। ਗੁਰੂ ਜੀ ਨੇ ਪਿੰਡ ਦੇ ਨਜ਼ਦੀਕ ਇੱਕ ਥਾਂ ਬੈਠ ਕੇ ਭਾਈ ਮਰਦਾਨਾ ਨੂੰ ਕਿਹਾ, "ਮਰਦਾਨਿਆ, ਰਬਾਬ ਵਜਾ।" ਭਾਈ ਮਰਦਾਨਾ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ। ਰਬਾਬ ਦੀ ਮਿੱਠੀ ਧੁਨ ਪਿੰਡ ਦੇ ਲੋਕਾਂ ਤੱਕ ਪਹੁੰਚੀ। ਲੋਕ ਇਸ ਸੁਰੀਲੀ ਆਵਾਜ਼ ਵੱਲ ਖਿੱਚੇ ਚਲੇ ਆਏ। ਲੋਕਾਂ ਨੇ ਵੇਖਿਆ ਕਿ ਇੱਕ ਜੰਗਲੀ ਥਾਂ ਤੇ ਗੁਰੂ ਨਾਨਕ ਦੇਵ ਜੀ ਬੈਠੇ ਹਨ। ਪਿੰਡ ਦੇ ਮੁਖੀ ਨੇ ਗੁਰੂ ਜੀ ਨੂੰ ਸਲਾਮ ਕੀਤਾ ਅਤੇ ਪੁੱਛਿਆ, "ਹੇ ਸੰਤ, ਤੁਸੀਂ ਇੱਥੇ ਕਿਵੇਂ ਪਹੁੰਚੇ? ਤੁਸੀਂ ਪਿੰਡ ਦੇ ਅੰਦਰ ਕਿਉਂ ਨਹੀਂ ਆਏ?" ਗੁਰੂ ਜੀ ਹੱਸ ਕੇ ਬੋਲੇ, "ਮੁਖੀ ਜੀ, ਅਸੀਂ ਰਾਹੀ ਹਾਂ। ਸਾਨੂੰ ਹਰ ਥਾਂ ਰੱਬ ਦੇ ਦਾਸ ਮਿਲਦੇ ਹਨ। ਸਾਨੂੰ ਇੱਥੇ ਤੁਹਾਡੀ ਸੇਵਾ ਅਤੇ ਪਿਆਰ ਦੇ ਬਾਰੇ ਸੁਣਿਆ ਸੀ।" ਮੁਖੀ ਨੇ ਗੁਰੂ ਜੀ ਨੂੰ ਅੰਦਰ ਆਉਣ ਦਾ ਨਿਮੰਤਰਣ ਦਿੱਤਾ। ਗੁਰੂ ਜੀ ਚੁੱਪ ਕਰ ਗਏ ਤੇ ਹੌਲੀ ਜਿਹੀ ਮੁਸਕਾਨ ਦੇ ਨਾਲ ਬੋਲੇ, "ਅਸੀਂ ਅੰਦਰ ਤਾਂ ਆਵਾਂਗੇ, ਪਰ ਪਹਿਲਾਂ ਇੱਕ ਸਵਾਲ ਹੈ। ਤੁਸੀਂ ਦੱਸੋ ਕਿ ਕੀ ਤੁਹਾਡੇ ਪਿੰਡ ਵਿੱਚ ਕਦੇ ਕੋਈ ਗਰੀਬ, ਭੁੱਖਾ ਜਾਂ ਬੇਸਹਾਰਾ ਆਇਆ ਹੈ?" ਮੁਖੀ ਜਵਾਬ ਦਿੰਦਾ ਹੈ, "ਹਾਂ, ਬਹੁਤ ਵਾਰ।" ਗੁਰੂ ਜੀ ਨੇ ਪੁੱਛਿਆ, "ਤੁਸੀਂ ਕੀ ਕੀਤਾ?" ਮੁਖੀ ਗਰੂਰ ਨਾਲ ਕਹਿੰਦਾ ਹੈ, "ਅਸੀਂ ਉਹਨਾਂ ਨੂੰ ਪਿੰਡ ਤੋਂ ਬਾਹਰ ਕੱਢ ਦਿੰਦੇ ਹਾਂ। ਸਾਡਾ ਪਿੰਡ ਸਿਰਫ ਸਫਲ ਲੋਕਾਂ ਲਈ ਹੈ।" ਗੁਰੂ ਜੀ ਦਾ ਚਿਹਰਾ ਮੰਦਿਰ ਜਿਹਾ ਹੋ ਗਿਆ। ਉਹ ਖੜੇ ਹੋਏ ਤੇ ਬੋਲੇ, "ਇਹ ਪਿੰਡ ਤਾਂ ਉਹ ਥਾਂ ਹੈ ਜਿੱਥੇ ਪਿਆਰ ਅਤੇ ਇਨਸਾਨੀਅਤ ਦੀ ਗੱਲ ਨਹੀਂ ਹੁੰਦੀ। ਸੱਚੇ ਦਿਲ ਵਾਲੇ ਲੋਕ ਅਜਿਹੇ ਪਿੰਡ ਵਿੱਚ ਰਹਿ ਨਹੀਂ ਸਕਦੇ।" ਇਹ ਕਹਿ ਕੇ ਗੁਰੂ ਜੀ ਉੱਠ ਕੇ ਚਲੇ ਗਏ। ਸਾਰੇ ਪਿੰਡ ਵਾਲੇ ਹੈਰਾਨ ਰਹਿ ਗਏ। ਉਹਨਾਂ ਨੂੰ ਸਮਝ ਆ ਗਈ ਕਿ ਗੁਰੂ ਜੀ ਉਹਨਾਂ ਨੂੰ ਇੱਕ ਸਬਕ ਸਿਖਾ ਕੇ ਗਏ ਸਨ। ਉਹ ਸਿਖਾ ਕੇ ਗਏ ਕਿ ਇਨਸਾਨੀਅਤ, ਪਿਆਰ ਤੇ ਸੇਵਾ ਦੇ ਬਗੈਰ ਕੋਈ ਵੀ ਸਮਾਜ ਅਧੂਰਾ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਸਿਰਫ ਆਪਣੀ ਤਰੱਕੀ ਵੱਲ ਨਾ ਦੇਖੀਏ, ਸਗੋਂ ਉਸ ਤਰੱਕੀ ਨਾਲ ਹੋਰਾਂ ਦੀ ਸੇਵਾ ਕਰੀਏ।